ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਦੋ ਨਗਾਂ ਦੀ ਵੀਡੀਓ ਬਣਾਈ ਹੈਗੀ। ਇੱਕ ਤਾਂ ਬਾਈ ਕੋਲੇ ਤਾਜੀ ਸੂਈ ਗਾਂ ਆ ਗਈ ਤੇ ਇੱਕ ਬਾਈ ਕੋਲੇ ਝੋਟੀ ਆ, ਦੂਜਾ ਸੂਆ। ਬਾਈ, ਪਹਿਲੇ ਨੰਬਰ ਤੇ ਇਹ ਕਿਹੜਾ ਸੂਆ ਸੂਈ ਆ?
ਤੀਜਾ ਸੂਆ ਸੂਈ ਹੋਈ ਬਾਈ।
ਕਦੋਂ ਸੂਈ ਆ ਬਾਈ?
ਅੱਜ 10:30 ਵਜੇ ਚ ਸੂਈ ਹੋਈ ਆ ਬਾਈ। ਹਾਂ, ਕਹਿ ਨੂੰ ਭਾਵੇਂ ਦੂਜਾ ਸੂਆ ਕਹੀ ਜਾਂ ਆਪਾਂ ਤੀਜਾ ਜਮਾ।
10:30 ਵਜੇ ਬਾਈ ਕਹਿੰਦਾ ਸੂਈ ਆ। ਜੇਰ ਬਾਈ ਲੜ ਤੁਰ ਪਿਆ ਪੈ ਜਾਣੀ ਆ, ਗੁਲਾਬੀ ਥਣ, ਬੱਚਾ ਮਗਰ ਆ ਗਿਆ ਇਹਦੇ ਬੱਚਾ।
ਹਾਂ,
ਤੇ ਮੁੱਲ ਬਾਈ ਇਹਦਾ ਕੀ ਆ ਦੇਣ ਲੈਣ?
ਮੁੱਲ 65 ਕੀਤਾ ਬਾਈ, ਆਪਾਂ ਮਾਣ ਤਾਣ ਕਰ ਦਾਂਗੇ। ਠੀਕ ਹੈ।
ਕਿੰਨਾ ਕੁ ਦੁੱਧ ਦਿੱਤਾ ਵਾ ਇਹਦਾ?
ਦੁੱਧ ਤੈਨੂੰ ਦੱਸਾਂ ਬਾਈ, ਆਰੇ ਘਰੇ ਸੂਈ ਹੋਈ ਆ, ਦੂਜਾ ਸੂਆ ਆਪਾਂ ਚੋਈ ਹੋਈ ਆ, 20 ਕਿਲੋ ਦੁੱਧ ਐ ਚੋਇਆ ਹੋਇਆ ਥੱਲੇ।
ਤੇ ਐਤਕੀ ਕਿੰਨੀ ਕਮਾਈ ਦਾ ਬਾਈ?
ਕਾ ਸੇਵਾ ਕੀ ਰਾਜ ਵੀ ਹੈਗਾ, ਪਿਛਲੇ ਵਾਰ ਸੂਆ ਲੱਸੀ ਵੀ ਸੀ ਬਾਈ, ਐ ਪਾ 22 ਕਿਲੋ ਵੀ ਵਾਸਦੀ ਆ। ਠੀਕ ਆ ਨਾ, ਖਾਲੀ ਗਾਹਾਂ ਸੇਵਾ ਵੀ ਆ।
ਠੀਕ ਆ। ਬਾਕੀ ਹਾਈਟ ਬਹੁਤ ਆ ਹਨਾ।
ਹਾਈਟ ਬਥੇਰੀ ਆ, ਗਰਮੀ ਵਾਲਾ ਤੋਹਫਾ ਬਾਈ, ਕੋਈ ਐ ਨਹੀਂ ਹਨਾ।
ਸਹੀ ਗੱਲ ਆ। ਗਰਮੀਆਂ ਦਾ ਤੋਹਫਾ ਬਾਈ, ਗਰਮੀ ਆ ਜਿਹੜੀ ਬਿਲਕੁਲ ਨਹੀਂ ਮੰਨਣੀ।
ਹਾਂ,
ਮੁੱਲ ਵੀ ਬਾਈ ਨੇ ਉਸ ਹਿਸਾਬ ਨਹੀਂ ਕਰਤਾ। ਪਿੰਡ ਵੀਰ ਦਾ।
ਮੁੱਲ ਤਾਂ ਆਪਣਾ ਜਾਇਜ਼ ਹੀ ਹੁੰਦਾ ਬਾਈ, ਹਨਾ, ਤੈਨੂੰ ਪਤਾ ਹੈਗਾ ਆਪਣੇ ਪਸ਼ੂ ਵਿਕਦੇ ਆ ਫਿਰ।
ਸਹੀ ਗੱਲ ਆ ਬਾਈ। ਪਿੰਡ ਵੀਰ ਦਾ ਬਾਈ ਢਿਲਵਾਂ, ਜ਼ਿਲ੍ਹਾ ਇਹਨੂੰ Barnala, ਤਹਿਸੀਲ ਤਪਾ ਪੈ ਜਾਂਦੀ ਆ।
ਹਾਂ
ਨੇੜੇ ਪਿੰਡ ਬਾਈ ਆਪਾਂ ਨੂੰ ਰਹਿ ਜਾਂਦਾ, ਇਧਰੋਂ ਜਾਈਏ ਤਾਂ ਮੌੜਾਂ ਵੀ ਰਹਿ ਜਾਂਦਾ ਹਨਾ।
ਹਾਂ ਹਾਂ, ਮੌੜਾ ਵੀਰਾ, ਸੁੱਪਰ ਮੌੜ ਵੀਰਾ ਬਾਈ।
ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
98032 ਬਾਈ 84449।
ਅੱਗੇ ਬਾਈ ਕੋਲੇ ਆ ਗਈ ਬਾਈ ਝੋਟੀ, ਕਿਹੜਾ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਹੋਈ ਬਾਈ।
ਦੂਜਾ ਸੂਆ ਸੂਈ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂ, ਸੂਈ ਨੂੰ ਹੋ ਗਿਆ ਅੱਜ ਤੋਂ 20-22 ਦਿਨ ਬਾਈ।
ਠੀਕ ਆ।
ਹਾਂ
ਥਣ ਲੇਵੇ ਦੀ ਸਾਫ ਸੁਥਰੀ, ਨਾੜਾਂ ਫੁੱਲ ਚੰਗੀਆਂ, ਹਵਾਨਾ ਬਹੁਤ ਚੰਗਾ। ਕਿੰਨਾ ਦੁੱਧ ਤਿਆਰ ਆ ਬਾਈ ਹੁਣ?
ਬਾਈ, 13 ਕਿਲੋ ਦੁੱਧ ਜਮਾ ਚੋਲ ਕੇ ਦਵਾਂਗੇ।
ਠੀਕ ਆ। ਬਾਈ ਕਹਿੰਦਾ ਮੈਂ ਦੋ ਡੰਗ ਚੋਲੋ ਬਾਈ, ਭਾਵੇਂ ਤਿੰਨ ਡੰਗ ਚੋਲੋ।
ਠੀਕ ਹੈ ਨਾ ਬਾਈ। ਹਾਂ, ਦੋ ਡੰਗ ਚੋਲੇ, ਤਿੰਨ ਚੋਲਾਂ।
ਹਵਾਨਾ ਇਹਦਾ ਆ ਗਿਆ ਕਮਾਲ ਦਾ ਬਾਈ, ਬਹੁਤ ਸੋਹਣਾ ਲੇਵਾ ਆ ਗਿਆ ਕਰਮਾਂ ਦਾ।
ਝੋਟੀ ਬਹੁਤ ਚੰਗੀ ਆ ਬਾਈ, ਕੱਦ ਕਾਠ ਬਹੁਤ ਆ ਝੋਟੀ ਦਾ, ਐ ਨੀਗਾ ਕੋਈ ਐ ਹੱਡਲ ਜੀ ਨਹੀਂ ਹੈਗੀ।
ਲੇਵੇ ਦੀ ਕੁਆਲਿਟੀ ਸਹੀ ਗੱਲ ਆ ਬਾਈ। ਬੱਚਾ ਇਹਦੇ ਮਗਰ ਕੱਟੀ ਆ ਨਾ।
ਹਾਂ, ਮਗਰ ਕੱਟੀ ਆ ਬਾਈ।
ਠੀਕ ਆ। ਇਹਦਾ ਭਰਾ ਮੁੱਲ ਕੀ ਆ?
ਇਹਦਾ ਆਪਾਂ 1.35 ਰੱਖਿਆ ਬਾਈ ਮੁੱਲ। ਹਾਂ,
1,35,000 ਰੁਪਇਆ ਮੁੱਲ ਆ। ਬਾਕੀ ਲੰਮੀ ਲੰਮੀ ਚੈੱਕ ਕਰਾਣੇ ਬਾਈ। ਕੱਦ ਖੜੀ ਬਰੋਬਰ ਮਾੜਾ ਜਿਹਾ ਕੱਦ ਦਿਖਾਈ।
ਆਹ ਦੇਖ ਬਾਈ, ਕੱਦ ਤਾਂ ਬਥੇਰਾ, ਕੱਦ ਤਾਂ ਮੇਰੇ ਤੋਂ ਉੱਚੀ ਆ ਲੈ, ਐ ਜਾਂਦੀ ਆ ਮਗੋਟੇ ਤੇ ਪੈਂਦੀ।
ਸਹੀ ਗੱਲ ਆ, ਫੁੱਲ ਵੱਡੀ ਆ ਬਾਈ।
ਹਾਂ।
ਜੇ ਕਿਸੇ ਵੀ ਵੀਰ ਨੂੰ ਦੋਵਾਂ 'ਚ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰੋ। ਸ਼ਾਰਟ ਨੂੰ ਵੇਖਣ ਲਈ ਧੰਨਵਾਦ।